ਤੇ ਕਾਲੇ ਆ ਗਏ ਆ। ਇੱਕ ਗੋਰੇ ਪਰਦੇ ਪਿੱਛੇ ਹੋ ਗਏ, ਗੋਰੇ ਆ ਗਏ ਆ, ਕਾਲੇ ਆ ਗਏ ਆ। ਕਾਲੇ ਉਹਨਾਂ ਨਾਲੋਂ ਵੀ ਮਾੜੇ ਆ। ਤਾਂ ਕਰਕੇ ਜਿਹੜੀਆਂ ਸਰਕਾਰਾਂ ਕਿਸੇ ਰੰਗ ਦੀਆਂ ਹੋਣ, ਇਹ ਜਿਹੜੇ ਕਿਰਤੀ ਲੋਕਾਂ ਨੂੰ ਤਾਂ ਇਹ ਦਬਾਉਣਾ ਚਾਹੁੰਦੀਆਂ ਤੇ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਨੂੰ ਸਮਾਉਣਾ ਚਾਹੁੰਦੀਆਂ।
ਤਾਂ ਸੈਂਕੜੇ ਟਰੈਕਟਰ ਲੈ ਕੇ ਪਹੁੰਚੇ ਹੋ, ਤਾਂ ਲੱਗਦਾ ਕਿਤੇ ਨਾ ਕਿਤੇ ਤੁਹਾਡੇ ਟਰੈਕਟਰ ਇੱਥੇ ਲਿਆਉਣ ਦੇ ਨਾਲ ਸਰਕਾਰ ਦੇ ਕੰਨਾਂ ਤੱਕ, ਕੇਂਦਰ ਤੱਕ ਇਹ ਗੱਲ ਜਾਏਗੀ?
ਆਵਾਜ਼ ਤਾਂ ਜਾਣੀ ਜਾਣੀ ਹੈ ਜੀ। ਜਿਹੜੀਆਂ ਫੌਜਾਂ ਹੁੰਦੀਆਂ, ਇਹਦਾ ਰਿਹਰਸਲ ਕਰਦੀਆਂ ਰਹਿਣ ਤੇ ਜੰਗ ਵਾਸਤੇ ਤਿਆਰ ਰਹਿਣ, ਫੇਰ ਹੀ ਦੁਸ਼ਮਣ ਦੀ ਜਿਹੜੀ ਹੈਗੀ ਆ ਉਹ ਪਹੁੰਚ ਨਹੀਂ ਪੈਂਦੀ ਵੀ ਅਸੀਂ ਹੱਥ ਪਾ ਲਈਏ ਗਾਹਾਂ। ਇਹ ਸਾਡੇ ਰਿਹਰਸਲ ਹੀ ਹੈ ਜੀ। ਤੇ ਜੇ ਕੱਲ੍ਹ ਨੂੰ ਕੋਈ ਹਮਲਾ ਹੁੰਦਾ ਜਾਂ ਕੋਈ ਹੋਰ ਇਹੋ ਜਿਹੀ ਜਿਵੇਂ ਪਹਿਲਾਂ ਕਾਨੂੰਨ ਆਏ ਜਾਂ ਕੋਈ ਹੋਰ ਗੱਲਾਂ ਹੁੰਦੀਆਂ, ਤੇ ਅਸੀਂ ਤਿਆਰ ਹੈ। ਲੋਕਾਂ ਨੇ ਸਾਨੂੰ ਫਤਵਾ ਦੇ ਚੁੱਕੇ ਹੈ ਵੀ ਜਿਵੇਂ ਕਹੋਗੇ ਆਪਾਂ ਕਰਨ ਨੂੰ ਤਿਆਰ ਹੈ, ਜੇ ਦਿੱਲੀ ਦਾ ਕੋਈ ਆਉਂਦਾ ਜਾਂ ਕਿਵੇਂ ਵੀ ਆਉਂਦਾ, ਤੇ ਪਰ ਅਸੀਂ ਆਪਦੇ ਹੱਕ ਹੈ ਜਿਹੜੇ ਉਹ ਲੈ ਕੇ ਹੀ ਰਹਾਂਗੇ।
ਦੁੱਖ ਨਹੀਂ ਆਉਂਦਾ ਆਪਣੀ ਫਸਲ, ਅੱਜ ਉਸੇ ਮੰਡੀ ਦੇ ਵਿੱਚ ਤੁਸੀਂ ਖੜੇ ਹੋ, ਇਸ ਮੰਡੀ ਦੇ ਵਿੱਚ ਹਮੇਸ਼ਾ ਫਸਲ ਲੈ ਕੇ ਆਉਂਦੇ ਹੋ। ਆਪਦੀ ਫਸਲ, ਆਪਦੀ ਚੀਜ਼ ਦਾ ਮੁੱਲ ਪਵਾ ਲੈਂਦਾ, ਪਰ ਤੁਹਾਡੇ ਹੀ ਚੀਜ਼ ਦਾ ਮੁੱਲ ਪਾਉਣ ਵਾਸਤੇ ਤੁਹਾਨੂੰ ਇੱਥੇ ਹਾੜੇ ਕੱਢਣੇ ਪੈਂਦੇ ਆ, ਮਿੰਨਤਾਂ ਕਰਨੀਆਂ ਪੈਂਦੀਆਂ?
ਇਹ ਬੜਾ ਵਧੀਆ ਸਵਾਲ ਹੈ ਜੀ ਤੁਹਾਡਾ। ਇਹਦਾ ਜੇ ਜਵਾਬ ਦਿੱਤਾ ਜਾਵੇ, ਕਹਿੰਦੇ ਆ ਨਾ ਜੀ, ਪੁਰਾਣੀ ਗੱਲ ਹੈ ਵੀ ਜਦੋਂ ਅਕਲ ਵੰਡੀ ਤੇ ਉਦੋਂ ਕਹਿੰਦਾ ਮੈਂ ਖੇਤ 'ਚ ਸੀ। ਮੈਂ ਇਸ ਤਰੀਕੇ ਦੀ ਇੱਕ ਕਹਾਵਤ ਹੁੰਦੀ ਹੈ। ਜਿਹੜੇ ਵਰਗਾਂ ਨੇ ਤਰੱਕੀ ਕਰ ਲਈ ਪਹਿਲਾਂ ਪੜ੍ਹਾਈ ਲਿਖਾਈ ਦੇ ਮਾਮਲੇ 'ਚ, ਹੋਰ ਸਾਰੇ ਮਾਮਲਿਆਂ 'ਚ, ਸਾਡਾ ਕਿਸਾਨ ਵਰਗ ਉਦੋਂ ਮਿਹਨਤ ਕਰਦਾ ਰਹਿ ਗਿਆ, ਜ਼ਮੀਨਾਂ ਆਬਾਦ ਕਰਦਾ ਰਹਿ ਗਿਆ, ਟਿੱਬੇ ਟਿੱਲੇ ਉਹ ਢਾਲਦਾ ਰਹਿ ਗਿਆ। ਸਾਨੂੰ ਸੋਝੀ ਹੁਣ ਆਈ ਹੈ ਜਾ ਕੇ। ਹੁਣ ਅਸੀਂ ਆਪਦੇ ਹੱਕਾਂ ਵਾਸਤੇ ਹੋਰ ਵੀ ਜ਼ਿਆਦਾ ਚੇਤਨ ਹੋ ਗਏ। ਹੁਣ ਸਾਨੂੰ ਪਤਾ ਲੱਗ ਗਿਆ ਵੀ ਜਿਹੜਾ ਵਰਲਡ ਦੇ ਵਿੱਚ ਕੀ ਹੋ ਰਿਹਾ ਜਾਂ ਜਿਹੜਾ ਅਨਾਜ ਦਾ ਉਹਦੀ ਕੀਮਤ ਹੈ। ਅੱਜ ਕਣਕ ਦੇ ਭਾਅ ਦੇਖੋ ਕੀ ਹੈ ਤੇ ਸਾਡੇ ਪਿਛਲੇ ਸਾਲ ਦੇ ਭਾਅ ਕਿੰਨੇ ਘੱਟ ਸੀਗੇ। ਜਿਹੜਾ ਚੌਲ ਹੈ।
ਤੁਸੀਂ ਕਣਕ ਸਸਤੀ ਵੇਚ ਕੇ ਗਏ ਹੋ, ਪਰ ਅੱਜ ਰੇਟ ਬਹੁਤ ਜ਼ਿਆਦਾ ਵੱਧ ਗਏ।
ਅਸੀਂ ਆਪਦੇ ਹੱਕਾਂ ਨੂੰ ਸਾਨੂੰ ਜਿੰਨਾ ਜਿੰਨਾ ਅਸੀਂ ਵਰਲਡ ਲੈਵਲ ਤੇ ਪੜ੍ਹਦੇ ਜਾਵਾਂਗੇ, ਭਾਰਤ ਲੈਵਲ ਤੇ ਪੜ੍ਹਾਂਗੇ, ਸਾਰੀ ਨੀਤੀਆਂ ਨੂੰ ਘੋਖ ਕਰਾਂਗੇ, ਉਦੋਂ ਸਾਨੂੰ ਪਤਾ ਲੱਗਣਾ ਵੀ ਸਾਡੇ ਨਾਲ ਕਿੰਨਾ ਧੱਕਾ ਹੋਣਾ।
ਤੁਹਾਡੀ ਮੰਡੀ ਦੇ ਵਿੱਚ ਲਿਆਂਦੀ 10 ਰੁਪਏ ਕਿਲੋ ਵਾਲੀ ਗੋਭੀ ਰੇਹੜੀ ਤੇ ਜਾ ਕੇ ਉਹ 35-40 ਰੁਪਏ ਹੋ ਜਾਂਦੀ।
ਇਹ ਜਿੰਨਾ ਚਿਰ ਕਿਸਾਨ ਦੀ ਜਿਹੜੀ ਵਿਚਾਲੜੀ ਲੁੱਟ ਆ, ਉਹ ਖਤਮ ਨਹੀਂ ਹੁੰਦੀ, ਓਨਾ ਚਿਰ ਜਿਹੜਾ ਜਿੰਨੇ ਵੀ ਕਿਰਤੀ ਲੋਕ ਆ ਜਾਂ ਕਿਸਾਨ ਆ, ਪੈਦਾ ਕਰਦਾ ਗਾ, ਭਾਵੇਂ ਦੀ ਮਜ਼ਦੂਰ ਆ ਠੇਕੇ ਤੇ ਲੈ ਕੇ, ਜਾਂ ਉਹਦੇ ਕੋਲ ਕਿੱਲਾ ਅੱਧਾ ਕਿੱਲਾ ਜ਼ਮੀਨ ਆ, ਸਬਜ਼ੀਆਂ ਲਾਉਂਦਾ, ਉਹ ਵਿਚਾਲੜੀ ਲੁੱਟ ਬੰਦ ਨਹੀਂ ਹੁੰਦੀ, ਕਾਰਪੋਰੇਟ ਘਰਾਣੇ ਬੰਦ ਨਹੀਂ ਕਰਦੇ, ਓਨਾ ਚਿਰ ਜਿਹੜੀ ਖੁਸ਼ਹਾਲੀ ਆ ਦੇਸ਼ ਦੀ ਨਹੀਂ ਹੋਣੀ। ਜੇ ਕਿਰਤੀ ਲੋਕ ਹੀ, ਜੇ ਕਣਕ ਆ ਸਾਡੀ 22 ਰੁਪਏ ਲੈ ਕੇ ਅੱਜ 40 ਰੁਪਏ ਆਟਾ ਕੇ ਮਜ਼ਦੂਰਾਂ ਨੂੰ ਮਿਲਦਾ। ਅੱਜ ਤਾਂ ਕਿਸਾਨਾਂ ਕੋਲੇ ਕਣਕ ਹੀ ਨਹੀਂ। ਅੱਜ ਉਹ ਕਾਰਪੋਰੇਟ ਘਰਾਣਿਆਂ ਨੇ ਲੁੱਟ, ਹਜੇ ਤਾਂ ਸਰਕਾਰ ਕੋਲੇ ਆ, ਸਰਕਾਰ ਕੋਲੇ, ਕਿਸਾਨਾਂ ਕੋਲੇ ਪਈ ਆ, ਮਜ਼ਦੂਰਾਂ ਕੋਲੇ ਵੀ ਪਈ ਆ। ਇਹ ਮਜ਼ਦੂਰਾਂ ਨੂੰ ਵੀ ਕਣਕ ਡਿਪੂਆਂ ਤੋਂ ਮਿਲਦੀ ਆ। ਤੇ ਜਦੋਂ ਨਿੱਕੀ ਇਹ ਸਰਕਾਰ ਤੋਂ ਡਿਪੂ ਵਾਲੇ ਨੇ, ਸਰਕਾਰ ਨੇ ਨਾ ਖਰੀਦੀ। ਇੱਕ ਉਦਾਹਰਨ ਦਿੰਨਾ, ਜੇ ਇੱਕ ਕਿਸਾਨ ਕੋਲੇ ਡਰੰਮ ਭਰਿਆ ਪਿਆ, ਤਾਂ ਉਹ ਮਜ਼ਦੂਰ ਕਣਕ, ਮਜ਼ਦੂਰ ਵਾਲਾ, ਮਜ਼ਦੂਰ ਆ ਜੇ ਕੋਈ ਲੈਣ, ਗਰੀਬ ਗੁਰਬਾ ਆ ਜੇ, ਉਹਨੂੰ 10 ਸੇਰ ਕਣਕ ਦੇ ਦੂਗਾ, 2 ਕਿਲੋ ਆਟਾ ਵੀ ਦੇ ਦੂਗਾ। ਤੇ ਜੇ ਕਿਸਾਨ ਕੋਲੇ ਕਿਲੋ ਲਿਆਇਆ ਆਟਾ, ਤਾਂ ਉਹ ਮਜ਼ਦੂਰ ਨੂੰ ਕਿਵੇਂ ਦੇ ਦੂ ਜਾਂ ਗੁਰਦੁਆਰਿਆਂ ਨੂੰ, ਸਾਡੇ ਨੂੰ, ਮੰਦਰਾਂ ਡੇਰਿਆਂ ਨੂੰ ਕਿਵੇਂ ਦੇ ਦੂ? ਇਹ ਲੰਗਰ ਫਿਰ ਕਿਵੇਂ ਲੱਗ ਜਾਣਗੇ? ਤਾਂ ਕਰਕੇ ਜੇ ਸਰਕਾਰ ਕੋਲੇ ਅਨਾਜ ਆ, ਸਰਕਾਰ ਖਰੀਦ ਕਰਦੀ ਆ, ਤਾਂ ਮਜ਼ਦੂਰਾਂ ਨੂੰ ਵੀ ਫੇਰ ਹੀ ਮਿਲਦਾ।
ਬਿਲਕੁਲ। ਤਾਂ ਸਾਡੇ ਬਾਈ ਜੀ ਨੇ ਮੌਜੂਦਾ ਕਿ ਕਹਿੰਦੇ ਵੀ ਕਿਸਾਨ ਅਤੇ ਸਾਡੇ ਮਜ਼ਦੂਰ ਵੀਰ ਦਾ ਜਿਹੜਾ ਹੱਥ ਹੈ ਨਾ, ਕਹਿੰਦੇ ਇੱਕ ਨਾਲ ਹੱਥ ਨਾਲ ਹੱਥ ਜੁੜਿਆ ਤਾਂ ਹੀ ਤਰੱਕੀ ਹੈ। ਤਾਂ ਕਿਸ ਤਰ੍ਹਾਂ ਲੱਗਦਾ ਅੱਜ ਤੁਸੀਂ ਵੀ ਉਸ ਤਰ੍ਹਾਂ ਹੀ ਜਚੇ ਹੋ, ਨਾਰਾ ਲੱਗਦਾ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਅੱਜ ਤੁਸੀਂ ਵੀ ਉਸ ਤਰ੍ਹਾਂ ਹੀ ਡਟ ਕੇ ਖੜੇ ਹੋ, ਤਾਂ ਅੱਜ ਦੇਖਣ ਨੂੰ ਕੀ ਲੱਗਦਾ ਹੈ? ਕਿਉਂਕਿ ਕਿਸਾਨ ਵੀ ਰੁਲ ਰਿਹਾ ਮੰਡੀਆਂ ਦੇ ਵਿੱਚ, ਮਜ਼ਦੂਰ ਵੀ ਰੁਲ ਰਿਹਾ, ਤਾਂ ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ ਦੇਖੋ ਜੀ, ਇਹ ਹੈ, ਅਸੀਂ ਦਿਹਾਤੀ ਮਜ਼ਦੂਰ ਸਭਾ ਵੱਲੋਂ ਅੱਜ ਜਿਹੜਾ ਟਰੈਕਟਰ ਮਾਰਚ 'ਚ ਆਏ ਆ, ਇਸ ਕਰਕੇ ਆਏ ਆ ਕਿ ਜੇ ਖੇਤੀ ਹੈ, ਉਹ ਖੇਤੀ 'ਚ ਜਿਹੜਾ ਕਿਸਾਨ ਵੀ ਤੇ ਮਜ਼ਦੂਰ ਵੀ ਕੰਮ ਕਰਦਾ, ਤਾਂ ਉਹ ਜੇ ਖੇਤੀ ਚਲੀ ਜਾਂਦੀ ਹੈ ਤਾਂ ਫਿਰ ਉਹ ਮਜ਼ਦੂਰ ਦਾ ਵੀ ਕੰਮ ਖੁੱਸ ਜੂਗਾ, ਕਿਉਂਕਿ ਪਹਿਲਾਂ ਵੀ ਮਸ਼ੀਨੀਕਰਨ ਨੇ ਮਜ਼ਦੂਰਾਂ ਦਾ ਖੇਤੀ 'ਚੋਂ ਕੰਮ ਬਹੁਤ ਖਤਮ ਕਰਤਾ। ਅਸੀਂ ਇਸ ਕਰਕੇ ਆਏ ਆ ਕਿ ਜਿਹੜਾ ਖਰੜਾ ਪੇਸ਼ ਕੀਤਾ ਹੈ ਉਹ ਖੇਤੀ ਦੇ ਸੰਬੰਧ 'ਚ, ਉਹਦੇ 'ਚ ਇਕੱਲੀ ਖੇਤੀ ਦੇ ਨਹੀਂ, ਉਹ ਮੰਡੀਆਂ ਵੀ ਖਤਮ ਕਰ ਰਿਹਾ ਹੈ, ਜਿਹਦੇ ਸਾਡੇ ਲੱਖਾਂ ਮਜ਼ਦੂਰ ਕੰਮ ਕਰਦੇ ਆ, ਉਹਨਾਂ ਦਾ ਕੰਮ ਖਤਮ ਹੋ ਜਾਣਾ। ਇਸ ਕਰਕੇ ਜਿਹੜੀਆਂ ਮੋਦੀ ਸਰਕਾਰ ਦੀਆਂ ਨੀਤੀਆਂ, ਉਹਨਾਂ ਦੇ ਖਿਲਾਫ ਆਏ ਆ ਅਸੀਂ ਅੱਜ। ਇਸ ਤੇ ਟਰੈਕਟਰ ਮਾਰਚ ਤੋਂ ਬਾਅਦ ਅਗਲਾ ਕੋਈ ਵੱਡਾ ਪ੍ਰੋਗਰਾਮ ਆਉਂਦਾ ਹੈ, ਦਿੱਲੀ ਜਾਣ ਦਾ ਆਉਂਦਾ ਹੈ, ਹੋਰ ਸਾਰਾ ਆਉਂਦਾ ਹੈ, ਉਹ ਕਰਾਂਗੇ ਅਸੀਂ, ਕਿਉਂਕਿ ਪਿਛਲੇ ਸਾਡੇ ਗੁਰੂਆਂ ਦਾ ਇਤਿਹਾਸ ਹੈ, ਯੋਧਿਆਂ ਦਾ ਇਤਿਹਾਸ ਹੈ, ਜਦੋਂ ਲੋਕ ਲੜੇ ਆ ਤਾਂ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ। ਇਸ ਕਰਕੇ ਜਿੱਥੋਂ ਤੱਕ ਅੱਜ ਆਜ਼ਾਦੀ ਦੀ ਗੱਲ ਹੈ, ਅੱਜ ਜਸ਼ਨ ਮਨਾਏ ਜਾ ਰਹੇ ਆ, ਝੰਡੇ ਝੁਲਾਏ ਜਾ ਰਹੇ ਆ, ਪਰ ਉਹ ਆਜ਼ਾਦੀ ਆ ਸਾਥੀਓ, ਕਿਰਤੀ ਲੋਕਾਂ ਨੂੰ ਨਹੀਂ ਮਿਲੀ, ਉਹ ਵੱਡੇ ਲੋਕਾਂ ਨੂੰ, ਕਾਲੇ ਲੋਕਾਂ ਨੂੰ, ਜਿਹੜੀ ਆ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਮਿਲੀ ਆ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਨਾ ਹੈ।
ਬਹੁਤ ਬਹੁਤ ਧੰਨਵਾਦ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਜਿੱਥੇ ਕਿਸਾਨ ਉੱਥੇ ਮਜ਼ਦੂਰ, ਕਹਿੰਦੇ ਆਪਸੀ ਸਾਂਝ ਦੇ ਨਾਲ।
ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਖੇਤੀ ਖਰੜਾ ਵਾਪਸ ਕਰੋ! ਖੇਤੀ ਖਰੜਾ ਵਾਪਸ ਕਰੋ!